ਪਰਮੇਸ਼ਰ ਤੋਂ ਮੰਗਦਾ ਤਾਂ ਬਹੁਤ ਕੁਛ ਆ, ਆਹ ਦੇ ਦਿਓ ਜੀ, ਉਹ ਦੇ ਦਿਓ ਜੀ, ਕਿੰਨਾ ਕੁਛ ਮੰਗਦੇ ਆ। ਕਦੇ ਮਨ ਨੇ ਸੋਚਿਆ ਵੀ ਜਿਹੜੇ ਪਰਮੇਸ਼ਰ ਤੋਂ ਮੰਗਦੇ ਆ ਉਹਨੂੰ ਯਾਦ ਕੀਤਾ ਕਦੇ, ਭਗਤੀ ਕੀਤੀ ਹੈ? ਇੱਕ ਹੁੰਦਾ ਨਾਮ ਜਪਣਾ, ਇੱਕ ਹੁੰਦਾ ਭਗਤੀ, ਇੱਕ ਹੁੰਦੀ ਤਪੱਸਿਆ। ਤਪੱਸਿਆ ਹਰ ਕੋਈ ਨਹੀਂ ਕਰ ਸਕਦਾ, ਸਰੀਰ ਨੂੰ ਤਪਾਉਣਾ ਪੈਂਦਾ, ਫਿਰ ਤਪੱਸਿਆ ਹੁੰਦੀ ਹੈ। ਦੁਨੀਆ ਵੱਲੋਂ ਇੱਕ ਪਾਸੇ ਹਟ ਕੇ ਪਰਮੇਸ਼ਰ ਵਾਲੇ ਪਾਸੇ ਲੱਗਣਾ ਪੈਂਦਾ। ਜੇ ਦੁਨੀਆ ਦੀਆਂ ਨਿੰਦਿਆ ਚੁਗਲੀ ਵਾਲੀ ਲੱਗੇ ਰਹੇ, ਕਿਸੇ ਨੇ ਉਸਤਤ ਕਰਤੀ, ਬੜੇ ਖੁਸ਼ ਹੋ ਗਏ ਵੀ ਵਾਹ ਵੀ ਵਾਹ ਉਸਤਤ ਹੋ ਗਈ। ਜੇ ਥੋੜ੍ਹੀ ਜਿਹੀ ਨਿੰਦਿਆ ਹੋ ਗਈ, ਗੁੱਸਾ ਆ ਗਿਆ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਦੋਨੇ ਚੀਜ਼ਾਂ ਛੱਡਣੀਆਂ ਪੈਣੀਆਂ ਜੇ ਭਗਤੀ ਕਰਨੀ ਹੈ। ਉਸਤਤ ਨਿੰਦਾ ਦੋ ਤਿਆਗੈ, ਖੋਜੈ ਪਦ ਨਿਰਬਾਨਾ। ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਸਤਤ ਵੀ ਛੱਡਣੀ ਪੈਣੀ ਹੈ। ਕੋਈ ਉਸਤਤ ਕਰੀ ਜਾਵੇ ਜਿੰਨੀ ਮਰਜ਼ੀ ਪਾਈਏ, ਤਾਂ ਗੁਰੂ ਨਾਨਕ ਦੀ ਹੈ, ਉਸਤਤ ਤਾਂ ਗੁਰੂ ਨਾਨਕ ਦੀ ਹੈ। ਕੋਈ ਤੇਰੀ ਨਿੰਦਿਆ ਕਰੇ ਉਹ ਵੀ ਛੱਡ ਦੋ, ਮਹਾਰਾਜ ਉਹਨਾਂ ਦਾ ਵੀ ਭਲਾ ਕਰੇ ਜਿਹੜੇ ਨਿੰਦਿਆ ਕਰਦੇ। ਇਹ ਚੀਜ਼ਾਂ ਛੱਡ ਕੇ ਅੱਗੇ ਵਧਣਾ ਪੈਣਾ, ਫਿਰ ਭਗਤੀ ਹੋਣੀ ਹੈ। ਅਜੇ ਤਾਂ ਦੁਨੀਆ ਦੇ ਖਿਆਲਾਂ 'ਚ ਡੁੱਬੇ ਭਗਤੀ ਕਿੱਥੋਂ ਕਰ ਲੈਣੀ ਹੈ? ਜਿਹੜਾ ਬੱਚਾ ਹੁੰਦਾ ਉਹਨੂੰ ਜਲਦੀ ਦਰਸ਼ਨ ਹੁੰਦੇ, ਕਿਉਂ? ਉਹਦੇ ਮਨ ਦੇ ਵਿੱਚ ਮਾਇਆ ਦਾ ਪ੍ਰਭਾਵ ਨਹੀਂ ਹੁੰਦਾ, ਮਨ ਸਾਫ਼ ਹੁੰਦਾ। ਬੱਚਾ ਕਦੇ ਝੂਠ ਨਹੀਂ ਬੋਲਦਾ, ਮਨ ਸ਼ੁੱਧ ਹੁੰਦਾ, ਦੁਨੀਆਂਦਾਰੀ ਦੇ ਵਿੱਚ ਨਹੀਂ ਪਿਆ ਹੁੰਦਾ। ਧੰਨੇ ਨੂੰ ਕਿਉਂ ਜਲਦੀ ਮਿਲਿਆ? ਉਹਦਾ ਮਨ ਸਾਫ਼ ਸੀ, ਬੱਚਿਆਂ ਵਰਗਾ ਮਨ ਸੀ। ਧੰਨੇ ਪਾਇਆ ਬਾਲ ਬੁੱਧ, ਇੱਥੇ ਲਿਖਿਆ ਵੀ ਬਾਲਕਾਂ ਵਰਗੀ ਬੁੱਧੀ ਸੀ ਧੰਨੇ ਦੀ। ਨਹੀਂ ਪ੍ਰਸ਼ਾਦਾ ਛਕਣਾ ਫਿਰ ਮੈਂ ਵੀ ਨਹੀਂ ਛਕਣਾ। ਇਹ ਨਹੀਂ ਦੇਖਿਆ ਵੀ ਕਿੰਨੇ ਦਿਨ ਨਹੀਂ ਛਕਣਾ, ਕਹਿੰਦੇ ਕੋਈ ਨਹੀਂ ਭੁੱਖੇ ਮਰ ਜਾਂਗੇ ਪਰ ਤੈਨੂੰ ਛਕਾ ਕੇ ਹੀ ਛਕਾਂਗੇ। ਮਹਾਰਾਜ ਕਹਿੰਦੇ ਇਹਨੇ ਜੱਟ ਨੇ ਗਲ ਪੈ ਜਾਣਾ ਮੇਰੇ। ਲక్ష్ਮੀ ਨੂੰ ਕਹਿਣ ਲੱਗੇ, ਵਿਸ਼ਨੂੰ ਭਗਵਾਨ ਕਹਿੰਦੇ ਨਵਾਂ ਪੰਗਾ ਪਾ ਲਿਆ ਧੰਨੇ ਨੇ, ਕਹਿੰਦਾ ਪ੍ਰਸ਼ਾਦਾ ਛਕਾ ਕੇ ਛਕਣਾ। ਮਾਤਾ ਲక్ష్ਮੀ ਕਹਿੰਦੀ ਮੈਂ ਏਦਾਂ ਨਹੀਂ ਜਾਣ ਦਿੰਦੀ ਤੁਹਾਨੂੰ, ਅੱਜ ਮੇਰੇ ਕੋਲ ਹੀ ਪ੍ਰਸ਼ਾਦਾ ਛਕੋ। ਕਹਿੰਦੇ ਲక్ష్ਮੀ 3 ਦਿਨ ਹੋ ਗਏ ਧੰਨੇ ਨੂੰ ਭੁੱਖੇ ਬੈਠਿਆਂ, ਮੈਨੂੰ ਜਾਣਾ ਪੈਣਾ। ਸਤਿਗੁਰ ਕਹਿੰਦੇ ਧੰਨੇ ਪਾਇਆ ਬਾਲ ਬੁੱਧ, ਬਾਲਕਾਂ ਵਰਗੀ ਬੁੱਧੀ ਬਣਾ ਕੇ ਧੰਨੇ ਨੂੰ ਰੱਬ ਮਿਲਿਆ।
ਜਦੋਂ ਤੱਕ ਮਨ ਸਾਫ਼ ਨਹੀਂ, ਨਿੰਦਿਆ ਚੁਗਲੀ ਦੇ ਵਿੱਚ ਮਨ ਲੱਗਿਆ ਹੋਇਆ, ਸਤਸੰਗ ਨਹੀਂ ਆਪਾਂ ਕਰਦੇ, ਨਾਮ ਨਹੀਂ ਜਪਦੇ, ਪਰਮੇਸ਼ਰ ਵਾਲੇ ਪਾਸੇ ਤੁਰਦੇ ਨਹੀਂ। ਸਾਧ ਸੰਗਤ, ਮੰਗਣ ਦੀ ਲੋੜ ਨਹੀਂ ਪੈਂਦੀ, ਪਿਤਾ ਨੂੰ ਪਤਾ ਹੁੰਦਾ ਵੀ ਪੁੱਤਰ ਨੂੰ ਚਾਹੀਦਾ ਕੀ ਹੈ। ਗੱਜ ਕੇ ਆਖੋ ਸਤਿਨਾਮ। ਮੈਂ ਪਹਿਲਾਂ ਵੀ ਕਿਹਾ ਸੀ ਵੀ ਜੇ ਪੁੱਤਰ ਪਿਤਾ ਨੂੰ ਕਵੇ ਨਾ ਦਬਕਾ ਮਾਰ ਕੇ ਮੈਨੂੰ ਆਹ ਚੀਜ਼ ਚਾਹੀਦੀ ਹੈ, ਦਵਾਉਂਦਾ ਨਹੀਂ ਦਵਾਉਂਦਾ? ਉਹ ਕਹਿੰਦਾ ਨਹੀਂ ਦਵਾਉਂਦਾ, ਦੱਸ ਕੀ ਕਰ ਲੇਗਾ। ਇਹ ਦੁਨਿਆਵੀ ਉਦਾਹਰਨ ਹੈ। ਜੇ ਪੁੱਤਰ ਪਿਤਾ ਨੂੰ ਜੱਫੀ ਪਾਉਂਦਾ, ਜੱਫੀ ਪਾਉਂਦਾ ਜਾ ਕੇ, ਕਹਿੰਦਾ ਕੁਛ ਨਹੀਂ, ਕਹਿਣਾ ਨਹੀਂ ਕੁਛ ਹੈਗਾ, ਉਹਨੇ ਜੱਫੀ ਪਾ ਲੈਣੀ ਹੈ। ਪਿਤਾ ਨੇ ਕਹਿਣਾ ਉਹ ਦੱਸ ਕੀ ਚਾਹੀਦਾ, ਜੇਬ 'ਚ ਚਾਹੇ ਪੰਜੀ ਨਹੀਂ, ਭਾਵੇਂ ਕਿਸ਼ਤਾਂ ਤੇ ਤੁਹਾਨੂੰ ਚੀਜ਼ ਲੈ ਕੇ ਦਵੇ, ਕੋਈ ਵੀ ਦੁਨਿਆਵੀ ਚੀਜ਼ ਹੈ, ਮੋਬਾਇਲ ਲੈ ਲਓ, ਮੋਟਰਸਾਈਕਲ ਲੈ ਲਓ, ਗੱਡੀ ਲੈ ਲਓ, ਮੰਗਣ ਦੀ ਲੋੜ ਨਹੀਂ ਹੈ ਪਿਤਾ ਤੋਂ। ਇੱਕ ਜੱਫੀ ਪਾਉਣੀ ਹੈ ਜਾ ਕੇ, ਉਹਨੇ ਆਪੇ ਕਹਿ ਦੇਣਾ ਕੀ ਚਾਹੀਦਾ। ਇਹੀ ਰੱਬ ਵਾਲੇ ਪਾਸੇ ਹੈ। ਸੰਤਾਂ ਕੋਲ ਹੁੰਦੀਆਂ ਜੁਗਤੀਆਂ, ਜੁਗਤੀ ਨਾਲ ਮਿਲਣੀ ਮੁਕਤੀ। ਗੱਜ ਕੇ ਆਖੋ ਸਤਿਨਾਮ। ਸਾਧ ਸੰਗਤ, ਆਪਾਂ ਪਿਤਾ ਕੋਲ ਵੀ ਬਹਿੰਦੇ ਹਾਂ, ਮਾਤਾ ਕੋਲ ਵੀ ਬਹਿੰਦੇ ਹਾਂ, ਭਰਾ ਕੋਲ ਬਹਿੰਦੇ ਹਾਂ, ਭੈਣ ਕੋਲ ਬਹਿੰਦੇ ਹਾਂ, ਉਹਨਾਂ ਦੀ ਗੱਲਬਾਤ ਸੁਣਦੇ ਹਾਂ, ਬੈਠਦੇ ਹਾਂ, ਆਪਾਂ ਪਰਿਵਾਰ ਕੋਲ ਬੈਠਦੇ ਹਾਂ, ਬੱਚਿਆਂ ਕੋਲ ਬਹਿੰਦੇ ਹਾਂ, ਕਦੇ ਆਪਾਂ ਸਤਿਗੁਰ ਕੋਲ ਨਹੀਂ ਬੈਠੇ ਆ ਕੇ। ਥੋੜ੍ਹੀ ਇੱਥੇ ਸੋਚਣ ਦੀ ਲੋੜ ਹੈ। 24 ਘੰਟਿਆਂ ਚੋਂ ਜ਼ਿਆਦਾ ਨਹੀਂ, ਬਸ 10 ਮਿੰਟ 15 ਮਿੰਟ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਆ ਕੇ ਬੈਠਿਆ ਕਰੋ। ਕਹਿਣਾ ਕੁਛ ਨਹੀਂ, ਬਸ ਬਹਿਣਾ ਹੀ ਹੈ। ਜੇ ਕਹਿਣ ਤੋਂ ਨਹੀਂ ਰਿਹਾ ਜਾਂਦਾ ਨਾ, ਅਰਦਾਸ ਕਰਨ ਨੂੰ ਮਨ ਕਰਦਾ, ਤਾਂ ਇੱਕੋ ਗੱਲ ਕਹਿਣੀ, ਮਹਾਰਾਜ ਕਿਰਪਾ ਕਰ ਦਿਓ। ਕਿਰਪਾ ਦੇ ਵਿੱਚ ਸਾਰਾ ਕੁਛ ਆ ਜਾਣਾ, ਨਹੀਂ ਤਾਂ ਜੋ ਤੁਸੀਂ ਮੰਗੋਗੇ ਉਹੀ ਮਿਲਣਾ। ਕਿਰਪਾ ਵਿੱਚ ਸਾਰਾ ਕੁਛ ਆਉਣਾ। ਜੇ ਕੁਛ ਨਹੀਂ ਮੰਗੋਗੇ, ਬਸ ਕੋਲ ਆ ਕੇ ਬੈਠਣਾ ਹੀ ਹੈ। ਇੰਨੀ ਗੱਲ ਕਹਿਣੀ, ਮਹਾਰਾਜ ਮੇਰਾ ਤਾਂ ਸਭ ਕੁਝ ਤੁਸੀਂ ਹੋ, ਮਾਤਾ ਵੀ, ਪਿਤਾ ਵੀ, ਪਰਿਵਾਰ ਵੀ, ਮਹਾਰਾਜ ਮੈਂ ਤੁਹਾਡੇ ਕੋਲ ਆ ਕੇ ਬੈਠਿਆ, ਮੇਰਾ ਤਾਂ ਤੁਸੀਂ ਹੋ ਸਭ ਕੁਛ। ਮੰਗਣ ਦੀ ਲੋੜ ਨਹੀਂ ਪੈਣੀ। ਇੰਨਾ ਕੁ ਮਹਾਰਾਜ ਨੇ ਦੇਣਾ ਨਾ, ਤੁਹਾਡੇ ਹੱਥ ਜੁੜ ਜਾਣੇ ਵੀ ਮਹਾਰਾਜ ਹੋਰ ਨਹੀਂ ਚਾਹੀਦਾ।
ਇਹ ਮੇਰੀਆਂ ਗੱਲਾਂ ਸਿੱਧੀਆਂ, ਬਲ ਵਿੰਗ ਪਾ ਕੇ ਕੋਈ ਗੱਲ ਨਹੀਂ। ਕਿਉਂ? ਸੰਤ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੇ ਤੇਤਾ ਬਖਿਆਨਾ। ਇਹ ਗੱਲਾਂ ਵੇਦਾਂ ਤੋਂ ਬਾਹਰ ਦੀਆਂ ਗੱਲਾਂ। ਰੱਬ ਕੋਲ ਨਹੀਂ ਬੈਠੇ ਆਪਾਂ ਆ ਕੇ ਕਦੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਬੈਠੇ ਨਹੀਂ। ਮਨ ਕਰਕੇ ਬੈਠੋ ਵੀ ਸਤਿਗੁਰ ਮੈਂ ਆਪ ਜੀ ਕੋਲ ਆ ਗਿਆ। ਘਰਦਿਆਂ ਕੋਲ ਵੀ ਤਾਂ ਬਹਿੰਦੇ ਆ, ਬੱਚਿਆਂ ਕੋਲ ਬੈਠਦੇ ਆ, ਪਤਨੀ ਕੋਲ ਬੈਠਦੇ ਆ, ਹਾਲ ਚਾਲ ਪੁੱਛਦੇ ਆ, ਉਹਦਾ ਦੁੱਖ ਸੁੱਖ ਕਰਦੇ ਆ। ਆਪਾਂ ਸਤਿਗੁਰ ਕੋਲ ਨਹੀਂ ਬੈਠੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕੋਲ ਬੈਠੋ ਆ ਕੇ, 5 ਮਿੰਟ ਬੈਠੋ, ਸੁਭਾਅ ਬਣਾਓ, 10 ਮਿੰਟ ਬੈਠੋ। ਬਾਣੀ ਦਾ ਪ੍ਰਵਾਹ ਚੱਲ ਰਿਹਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅਖੰਡ ਪਾਠ ਸਾਹਿਬ ਦੀ ਲੜੀ ਚੱਲ ਰਹੀ ਹੈ, 5-10 ਮਿੰਟ ਬਾਣੀ ਸੁਣੋ ਤੇ ਮਨ ਦੇ ਵਿੱਚ ਅਰਦਾਸ ਕਰੋ, ਮਹਾਰਾਜ ਮੈਂ ਆਪ ਜੀ ਕੋਲ ਬੈਠੇ ਹਾਂ, ਆਪ ਜੀ ਦੀ ਕਿਰਪਾ ਨਾਲ ਮੈਨੂੰ ਆਪਣਾ ਬਣਾ ਲਓ ਮਹਾਰਾਜ। ਮੰਗਣ ਦੀ ਲੋੜ ਨਹੀਂ ਪੈਣੀ, ਬੜਾ ਕੁਛ ਮਹਾਰਾਜ ਨੇ ਦੇਣਾ, ਕੋਈ ਘਾਟ ਨਹੀਂ ਆਉਣੀ।